ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਅਮਰਜੀਤ ਕੌਰ ਜੋਸ਼ੀ, ਜੋਸ਼ੀ ਚੈਨਲ ਆਨ ਤੇ ਤੁਹਾਡਾ ਸਵਾਗਤ ਕਰਦੀ ਹਾਂ। ਤੇ ਲਓ, ਅੱਜ ਮੈਂ ਫੇਰ ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ। ਨੁਕਤਾ ਮੈਂ ਬਵਾਸੀਰ ਬਾਰੇ ਪਾਉਂਗੀ ਤੁਹਾਨੂੰ ਵੀ ਬਵਾਸੀਰ ਖਤਮ ਕਰੋ। ਤੇ ਲਓ ਹੁਣ ਗੀਤ ਸੁਣੋ। ਤੇ ਉਹ ਕੁੜੀ ਕੋਈ ਆਪਣੀ ਮਾਂ ਨੂੰ ਤੇ ਆਪਣੇ ਘਰ ਵਾਲੇ ਦੇ ਉਲਾਂਭੇ ਦੱਸਦੀ ਹੈ ਵੀ ਉਹ ਐਂ ਕਰਦਾ, ਐਂ ਕਰ ਗਿਆ, ਹੈ ਨਾ। ਤੇ ਗੀਤ ਦੇ ਵਿੱਚ ਸੁਣਿਓ ਤੇ ਲਓ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਠੂਠੀ ਤੋੜਦਾ ਮਾਏ, ਫੁੱਲ ਮਰੋੜਦਾ ਨੀ, ਫੁੱਲ ਮਰੋੜਦਾ, ਸੁੱਟ ਕੇ ਤੁਰ ਗਿਆ ਮਾਏ ਨੀ ਵਿੱਚ ਹਾਰਿਆਂ। ਨੌਕਰ ਹੋ ਗਿਆ ਮਾਏ, ਨੌਕਰ ਹੋ ਗਿਆ ਨੀ, ਨੌਕਰ ਹੋ ਗਿਆ, ਸਾਨੂੰ ਰੱਖਿਆ ਮਾਏ ਨੀ ਵਿੱਚ ਲਾਰਿਆਂ। ਮੈਂ ਕਿਉਂ ਧਿਜ ਗਈ ਮਾਏ ਨੀ ਤੇਰੀ ਸੇੜ ਤੇ, ਨੀ ਤੇਰੀ ਸੇੜ ਤੇ, ਹੁਣ ਕੀ ਬਣੇ ਨੀ ਮਾਏ, ਸੋਚ ਵਿਚਾਰਿਆਂ। ਮਾਨ ਸਾਧ ਲੈ ਧੀਏ, ਨੀ ਤਨ ਸਾਂਭ ਲੈ, ਨੀ ਤਨ ਸਾਂਭ ਲੈ, ਹੁਣ ਕੀ ਬਣੇ ਨੀ ਧੀਏ, ਹਿੰਮਤ ਹਾਰਿਆਂ। ਔਸੀਆਂ ਪਾ ਪਾ ਮਾਏ ਨੀ ਦੇਣ ਲਗਾਮ ਦੀ, ਨੀ ਦੇਣ ਲਗਾਮ ਦੀ, ਰਾਤ ਲੰਘਾਈ ਮਾਏ ਨੀ ਗਿਣ ਗਿਣ ਤਾਰਿਆਂ। ਨੌਕਰ ਹੋ ਗਿਆ ਮਾਏ ਨੀ ਨੌਕਰ ਹੋ ਗਿਆ, ਨੀ ਨੌਕਰ ਹੋ ਗਿਆ, ਸਾਨੂੰ ਰੱਖਿਆ ਮਾਏ ਨੀ ਵਿੱਚ ਲਾਰਿਆਂ। ਟੀਕਾ ਤੋੜਦਾ ਮਾਏ ਨੀ ਨਾਥ ਮਰੋੜਦਾ, ਨੀ ਨਾਥ ਮਰੋੜਦਾ, ਸੁੱਟ ਕੇ ਤੁਰ ਗਿਆ ਮਾਏ ਨੀ ਵਿੱਚ ਹਾਰੀਆਂ। ਮੈਂ ਕਿਉਂ ਧਿਜ ਗਈ ਮਾਏ ਨੀ ਤੇਰੀ ਸਹੇੜੀ ਤੇ, ਨੀ ਤੇਰੀ ਸਹੇੜੀ ਤੇ, ਹੁਣ ਕੀ ਬਣਨੀ ਮਾਏ ਸੋਚ ਵਿਚਾਰੀਆਂ। ਮਨ ਸਾਧ ਲੈ ਧੀਏ ਨੀ ਤਨ ਸਾਂਭ ਲੈ, ਨੀ ਤਨ ਸਾਂਭ ਲੈ, ਹੁਣ ਕੀ ਬਣਨੀ ਧੀਏ ਹਿੰਮਤ ਹਾਰੀਆਂ। ਔਸੀਆਂ ਪਾ ਪਾ ਮਾਏ ਨੀ ਦੇਨ ਲਗਾਮ ਦੀ, ਨੀ ਦੇਨ ਲਗਾਮ ਦੀ ਰਾਤ ਲੰਘਾਈ ਮਾਏ, ਨੀ ਗਿਣ ਗਿਣ ਤਾਰਿਆਂ। ਨੌਕਰ ਹੋ ਗਿਆ ਮਾਏ, ਨੀ ਨੌਕਰ ਹੋ ਗਿਆ, ਨੀ ਨੌਕਰ ਹੋ ਗਿਆ, ਸਾਨੂੰ ਰੱਖਿਆ ਮਾਏ ਨੀ ਵਿੱਚ ਲਾਰੀਆਂ। ਲਓ ਜੀ, ਗੀਤ ਹੋਇਆ ਪੂਰਾ। ਤੇ ਦੱਸਿਓ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ, ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਲਓ ਹੁਣ ਤੁਸੀਂ ਆ ਜਾਓ ਨੁਕਤੇ ਵੱਲ। ਮੈਂ ਗੀਤਾਂ ਰਾਹੀਂ ਤੁਹਾਨੂੰ ਤੰਦਰੁਸਤ ਰੱਖਣਾ ਹੈ ਤੇ ਨੁਕਤੇ ਦੱਸ ਕੇ ਵੀ ਤੰਦਰੁਸਤ ਰੱਖਣਾ ਹੈ, ਹੈ ਨਾ?
ਗੀਤ ਦੀ ਤੁਸੀਂ ਵਿਚਾਰ ਕਰਨੀ ਹੈ ਵੀ ਕੀ ਗੀਤ ਦਾ ਨਿਚੋੜ ਕੀ ਹੈਗਾ।
ਅੱਛਾ, ਹੁਣ ਤੁਸੀਂ ਮੈਂ ਇਹ ਦੱਸਣਾ ਬਵਾਸੀਰ ਬਾਰੇ। ਬਵਾਸੀਰ ਖਤਮ ਕਰੋ, ਚਾਹੇ ਬਾਦੀ ਬਵਾਸੀਰ ਹੈ, ਚਾਹੇ ਖੂਨੀ ਬਵਾਸੀਰ ਹੈ, ਕੋਈ ਵੀ ਹੈ, ਹੈ ਨਾ, ਕਿਸੇ ਕਿਸਮ ਦੀ ਵੀ ਹੈ, ਹਰ ਹਾਲਤ ਤੁਸੀਂ ਤੰਦਰੁਸਤ ਹੋ ਜਾਓਗੇ। ਕੀ ਇਹਦਾ ਉਪਾਅ ਹੈ? ਕਹਿੰਦੇ ਵੀ ਕਾਲੇ ਤਿਲ 10 ਗ੍ਰਾਮ ਕਾਲੇ ਤਿਲ ਲੈ ਲਓ, ਮਤਲਬ ਊਂ ਆਪਾਂ ਵੱਧ ਬਣਾ ਲਓ, 10 ਗ੍ਰਾਮ ਤਾਂ ਤੁਸੀਂ ਇਹ ਲੈਣੇ ਹੀ ਨੇ। ਤੁਸੀਂ 100-100 ਗ੍ਰਾਮ ਦਾ ਬਣਾ ਕੇ ਰੱਖ ਲਓ, 100 ਗ੍ਰਾਮ ਕਾਲੇ ਤਿਲ ਲੈ ਲਓ, ਇਹਨਾਂ ਦਾ ਆਪਾਂ ਪਾਊਡਰ ਬਣਾ ਲਿਆ, ਬਣਾ ਲਿਆ ਨਾ। ਤਾਂ ਫਿਰ ਕੀ ਹੈ, ਲੈਣਾ ਕਿਵੇਂ ਹੈ? ਤੇ 10 ਗ੍ਰਾਮ ਤਿਲਾਂ ਦਾ ਇਹ ਪਾਊਡਰ ਤੇ 10 ਗ੍ਰਾਮ ਹੀ ਮੱਖਣ, ਤੇ ਇਹਦੇ ਨਾਲ ਇਹਨੂੰ ਤੁਸੀਂ ਲਓ, ਚੱਟ ਲਓ ਮੱਖਣ 'ਚ ਪਾ ਕੇ, ਹੈ ਨਾ। ਤੇ ਕੈਸੀ ਬਵਾਸੀਰ ਹੈ, 5-7 ਦਿਨ ਦੇ ਵਿੱਚ ਛੂ ਮੰਤਰ ਹੋ ਜੂ। ਇਹਨੂੰ ਕਰਕੇ ਦੇਖੋ, ਅਸੀਂ ਆਪਣੇ ਘਰੇ ਅਜਮਾ ਕੇ ਦੇਖੀ ਹੈ। ਸਾਡੇ ਆਪਣੇ ਮੁੰਡਾ ਚੰਘਿਆੜਾ ਮਾਰਦਾ ਸੀਗਾ ਤੇ ਫਿਰ ਉਹ ਇਹ ਅਸੀਂ ਉਹਨੂੰ ਦਿੱਤੀ ਤੇ ਉਸੇ ਵਕਤ ਉਹਨੂੰ ਟਕਿਆਈ ਹੋਣੀ ਸ਼ੁਰੂ ਹੋ ਗਈ। ਮੇਰਾ ਖਿਆਲ ਆ ਵੀ 5-7 ਦਿਨ ਲਈ ਸੀ, ਜੇ ਮਾੜਾ ਮੋਟਾ ਫਰਕ ਰਹੇ ਤਾਂ 1-2 ਦਿਨ ਹੋਰ ਲੈ ਲਓ। ਲਿਆ ਕੇ ਪਹਿਲਾਂ ਇਕੱਠੇ ਹੀ ਸਮਝ ਲਓ, ਲਿਆ ਕੇ ਤਿਲ 100 ਗ੍ਰਾਮ, ਉਹਨਾਂ ਦਾ ਪਾਊਡਰ ਬਣਾ ਕੇ ਰੱਖ ਲਓ, ਸਮਝ ਗਏ? ਵੱਧ ਬਣਾ ਕੇ ਰੱਖ ਲਓ ਤੇ ਵੱਧ ਦਿਨ ਵੀ ਕਈ ਵਾਰੀ ਜ਼ਿਆਦਾ ਹੁੰਦਾ ਤਾਂ ਵੱਧ ਵੀ ਲਈ ਜਾਂਦੀ ਆ, ਨਹੀਂ 5-10 ਦਿਨ ਦਾ ਇਹ ਕੋਰਸ ਹੈਗਾ। ਤੇ ਪਰਮਾਤਮਾ ਭਲੀ ਕਰੂ। ਤੇ ਲਓ ਮਾਣੋ ਹੁਣ ਇਸੇ ਗੀਤ ਦਾ ਤੇ ਨੁਕਤੇ ਨਾਲ ਆਨੰਦ। ਤੇ ਕੱਲ੍ਹ ਨੂੰ ਫੇਰ ਆਪਾਂ ਨਵੀਂ ਵੀਡੀਓ ਤੇ ਨਵੇਂ ਨੁਕਤੇ ਨਾਲ ਮਿਲਾਂਗੇ। ਤੇ ਹੁਣ ਸਾਨੂੰ ਦਿਓ ਛੁੱਟੀਆਂ ਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਤੇ ਪਰ ਮੈਂ ਬਾਰ-ਬਾਰ ਕਹਿੰਦੀ ਹਾਂ, ਤੁਸੀਂ ਕਮੈਂਟ ਲਿਖਣਾ ਨਾ ਭੁੱਲਿਆ ਕਰੋ। ਕਈ ਭੈਣਾਂ ਕਹਿੰਦੀਆਂ ਸਾਨੂੰ ਕਮੈਂਟ ਲਿਖਣੇ ਨਹੀਂ ਆਉਂਦੇ। ਹੁਣ ਇੱਕ ਭੈਣ ਕਹਿੰਦੀ ਵੀ ਸਾਡੀ ਪੱਥਰ ਚੱਟ ਦੇ ਨਾਲ, ਤੁਹਾਨੂੰ ਮੈਂ ਇਹਦੇ 'ਚ ਹੀ ਦੱਸ ਦਿਆਂ, ਉਹ ਡਾਂਗੋ ਪਿੰਡ ਆ ਲੁਧਿਆਣੇ ਦੇ ਕੋਲੇ, ਤੇ ਉਹਦੇ ਕਿਸੇ ਰਿਸ਼ਤੇਦਾਰ ਨੂੰ ਬੱਚੇਦਾਨੀ ਦੇ ਵਿੱਚ ਰਸੌਲੀਆਂ ਸੀ। ਤੇ ਮੈਂ ਤੇ ਨੁਕਤਾ ਪਾਇਆ ਹੋਇਆ, ਤੁਸੀਂ ਪੱਥਰ ਚੱਟ ਦੇ ਪੱਤੇ ਪਹਿਲਾਂ ਇੱਕ, ਕੱਲ੍ਹ ਨੂੰ ਦੋ, ਪਰਸੋਂ ਤਿੰਨ, ਇਹ ਨੁਕਤਾ ਹੀ ਆ ਗਿਆ ਸਮਝੋ ਤੁਹਾਡੇ ਕੋਲੇ। ਤੇ 9 ਦਿਨ 9 ਪੱਤੇ ਤੁਸੀਂ ਖਾਂਦੇ ਗਏ, 9 ਪੱਤਿਆਂ 'ਤੇ ਆ ਗਏ। ਫਿਰ ਬੈਕ ਨੂੰ ਆ ਜਾਓ, 9 ਤੋਂ ਫਿਰ 8, 7, 5, 6, 1, 2, 1 ਤੱਕ ਆ ਜਾਓ। ਤੇ ਉਹ ਕਹਿੰਦੇ ਜੀ ਹੁਣ ਚੈੱਕ ਕਰਾ ਕੇ ਲਿਆਏ ਹਾਂ ਅਸੀਂ, ਤੇ ਕੋਈ ਰਸੌਲੀ ਨਹੀਂ, ਕੋਈ ਕਿਸੇ ਕਿਸਮ ਦੀ ਤਕਲੀਫ ਨਹੀਂ ਹੋਈ, ਤੇ ਤੁਸੀਂ ਕਰਕੇ ਦੇਖ ਲਿਓ, ਪਰਮਾਤਮਾ ਭਲੀ ਕਰੂਗਾ। ਤੇ ਲਓ ਦਿਓ ਸਾਨੂੰ ਛੁੱਟੀਆਂ, ਹਾਂ, ਕੱਲ੍ਹ ਨੂੰ ਫੇਰ ਮਿਲਾਂਗੇ।